ਮੈਂ ਮਨਦੀਪ ਸਿੰਘ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਕਲੱਬ ਵੱਲੋਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਸਮੁੱਚੇ ਪੰਜਾਬ ਨੂੰ। ਸਮੁੱਚੇ ਪੰਜਾਬ ਤੋਂ ਮੇਰਾ ਭਾਵ ਹੈ ਵਿਦੇਸ਼ਾਂ ਵਿੱਚ ਵੀ ਬੈਠੇ ਪੰਜਾਬੀ। ਅਸੀਂ ਖੰਭਾਂ ਦੀਆਂ ਡਾਰਾਂ ਨਾ ਬਣਾਈਏ। ਸਾਫ਼ ਸੁਥਰੀ ਗਾਇਕੀ ਲਈ ਜਾਣੇ ਜਾਣ ਵਾਲੇ ਸਾਡੇ ਵੀਰ ਰਾਜਵੀਰ ਜਵੰਦਾ ਜੀ ਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਬ੍ਰੇਨ ਡੈੱਡ ਡਿਕਲੇਅਰ ਕੀਤਾ ਸੀ, ਪਰ ਜਿਸ ਨੂੰ ਇੰਨਾ ਪਿਆਰ ਮਿਲਿਆ ਹੋਵੇ ਕੁਦਰਤ ਉਸ ਨੂੰ ਵਾਪਸ ਕਰ ਦਿੰਦੀ ਹੈ ਲੋਕਾਂ ਵਿੱਚ। ਸੋਸ਼ਲ ਮੀਡੀਆ ਤੇ ਉਹਨਾਂ ਦੀ ਮੌਤ ਦੀਆਂ ਅਫਵਾਹਾਂ ਬਹੁਤ ਅੱਗੇ ਆਈਆਂ ਸੀ। ਕੁਝ ਲੋਕਾਂ ਨੇ ਤਾਂ ਆਰ I P ਲਾ ਕੇ ਕਮੈਂਟ ਵੀ ਕਰਨੇ ਸ਼ੁਰੂ ਕਰਤੇ, ਫੇਸਬੁੱਕ ਕਮੈਂਟਾਂ ਨਾਲ ਭਰ ਗਏ, ਇੰਸਟਾਗ੍ਰਾਮ ਤੇ ਉਸ ਦੀਆਂ ਰੀਲਾਂ ਪੇਸ਼ ਕਰਨੀਆਂ ਸ਼ੁਰੂ ਕਰਤੀਆਂ ਜਿਵੇਂ ਰਾਜਵੀਰ ਦੁਨੀਆ ਤੋਂ ਚਲਾ ਗਿਆ ਹੋਵੇ। ਕਿਰਪਾ ਕਰਕੇ ਸਾਰੇ ਮਾਂ ਦੇ ਪੁੱਤ ਹੁੰਦੇ ਆ, ਸੋਚਿਆ ਕਰੋ ਮਾਵਾਂ ਤੇ ਕੀ ਬੀਤਦੀਆਂ ਜਦੋਂ ਜਵਾਨ ਪੁੱਤ ਸਵਰਗ ਸਿਧਾਰ ਜਾਂਦੇ ਆ। ਸਾਡਾ ਵੀਰ ਠੀਕ ਹੈ, ਰਿਕਵਰ ਕਰ ਰਿਹਾ ਤੇ ਬਹੁਤ ਜਲਦੀ ਮੈਨੂੰ ਆਸ ਹੈ ਉਹ ਸਟੇਜ ਤੇ ਵਾਪਸ ਆਊਗਾ ਤੇ ਪੂਰੇ ਜੋਸ਼ ਦੇ ਨਾਲ ਗਾਊਗਾ। ਕਿਰਪਾ ਕਰਕੇ ਅਜਿਹੀਆਂ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਿਆ ਕਰੋ। ਇਸ ਦੇ ਨਾਲ ਅਸੀਂ ਸਾਡੇ ਜਿਵੇਂ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਹੈ, ਸ਼ਹੀਦ ਊਧਮ ਸਿੰਘ ਹੈ, ਉਹਨਾਂ ਦੇ ਵੀ ਦਿਲਾਂ ਨੂੰ ਸੱਟਾਂ ਮਾਰਦੇ ਜਦੋਂ ਅਸੀਂ ਪੰਜਾਬੀ ਇਹਨਾਂ ਅਫਵਾਹਾਂ ਦੇ ਵਿੱਚ ਪੈਂਦੇ ਹਾਂ। ਠੋਸ ਗੱਲ ਕਰਿਆ ਕਰੋ, ਪੜ੍ਹੀ ਲਿਖੀ ਗੱਲ ਕਰਿਆ ਕਰੋ, ਸੱਚੀ ਸੁੱਚੀ ਗੱਲ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।